ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਇਸ ਮਹਾਨ ਅਸਥਾਨ ਤੇ ਹਾਜ਼ਰੀਆਂ ਭਰ ਰਹੇ ਹਾਂ। ਨਗਰ ਗੁਣਾਚੌਰ, ਜੋ ਕਿ ਇਤਿਹਾਸਕ ਨਗਰ ਹੈ ਔਰ ਇਤਿਹਾਸਕ ਅਸਥਾਨ ਦੀਆਂ ਅਸੀਂ ਹਾਜ਼ਰੀਆਂ ਸਾਰੇ ਭਰ ਰਹੇ ਹਾਂ। ਔਰ ਨਗਰ ਗੁਣਾਚੌਰ ਜੋ ਮੁਕੰਦਪੁਰ ਰੋਡ ਤੇ ਬੰਗਾ ਦੇ ਨੇੜੇ ਜ਼ਿਲ੍ਹਾ ਨਵਾਂ ਸ਼ਹਿਰ ਦੇ ਵਿੱਚ ਇਹ ਨਗਰ ਹੈ, ਇਹ ਪਿੰਡ ਹੈ ਔਰ ਇਤਿਹਾਸਕ ਪਿੰਡ ਹੈ। ਇੱਥੇ ਇਹ ਪਾਵਨ ਕਿਲ੍ਹਾ ਹੈ, ਜਿਸ ਕਿਲ੍ਹੇ ਦੇ ਵਿੱਚ ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀਆਂ ਨੇ ਵੀ ਚਰਨ ਪਾਏ ਔਰ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀਆਂ ਨੇ ਔਰ ਸੱਚੇ ਪਾਤਸ਼ਾਹ ਗੁਰੂ ਨਾਨਕ ਸਾਹਿਬ ਮਹਾਰਾਜ ਜੀਆਂ ਦੀ ਅੰਸ਼ ਬੰਸ ਬਾਬਾ ਸਾਹਿਬ ਸਿੰਘ ਜੀ ਬੇਦੀ ਸਾਹਿਬ, ਸੋ ਉਹਨਾਂ ਨੇ ਖਾਲਸਾ ਰਾਜ ਦੇ ਸਮੇਂ ਇਸ ਕਿਲ੍ਹੇ ਦੇ ਵਿੱਚੋਂ ਅਨੇਕਾਂ ਜੰਗਾਂ ਯੁੱਧਾਂ ਦੇ ਖਾਲਸਾ ਰਾਜ ਦੀ ਚੜ੍ਹਦੀ ਕਲਾ ਵਾਸਤੇ ਜੋ ਜੰਗ ਯੁੱਧ ਹੋਏ, ਇੱਥੋਂ ਫੌਜਾਂ ਭੇਜੀਆਂ ਔਰ ਇਸ ਕਿਲ੍ਹੇ ਦੇ ਵਿੱਚ ਬਾਬਾ ਜੀਆਂ ਦੇ ਪਰਿਵਾਰ ਨੇ ਵੀ ਰਿਹਾਇਸ਼ ਕੀਤੀ। ਔਰ ਇਸ ਅਸਥਾਨ ਤੇ ਜੋ ਦੁਆਬੇ ਇਲਾਕੇ ਦੇ ਮਹਾਨ ਸਾਧੂ ਰਾਜਾ ਸਾਹਿਬ ਜੀ, ਉਹਨਾਂ ਨੇ ਵੀ ਆਪਣੇ ਚਰਨ ਪਾਏ ਔਰ ਇੱਥੇ ਬੰਦਗੀ ਕਰਦੇ ਰਹੇ ਔਰ ਹੋਰ ਬੇਅੰਤ ਗੁਰੂ ਕੀਆਂ ਸੰਗਤਾਂ ਇੱਥੇ ਹਾਜ਼ਰੀਆਂ ਭਰ ਕੇ ਮਹਾਰਾਜ ਦੀਆਂ ਖੁਸ਼ੀਆਂ ਲੈਂਦੀਆਂ। ਅੱਜ ਇਸ ਸਥਾਨ ਦੀ ਸੇਵਾ ਬਾਬਾ ਸਰਬਜੋਤ ਸਿੰਘ ਜੀ ਬੇਦੀ ਸਾਹਿਬ, ਉਹਨਾਂ ਦੀ ਸੁਚੱਜੀ ਅਗਵਾਈ ਦੇ ਵਿੱਚ ਭਾਈ ਸਰਬਜੀਤ ਸਿੰਘ ਜੀ ਔਰ ਇਲਾਕੇ ਦੀਆਂ ਸੰਗਤਾਂ, ਸੁਜੋ ਨਗਰ ਦੀਆਂ ਸੰਗਤਾਂ ਬੜੇ ਪਿਆਰ ਦੇ ਨਾਲ ਨਿਭਾ ਰਹੀਆਂ ਨੇ। ਅੱਜ 2 ਅਕਤੂਬਰ ਨੂੰ ਇੱਥੇ ਸਾਲਾਨਾ ਸਮਾਗਮ ਮਨਾਏ ਗਏ ਨੇ। ਆਪ ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਕਿ ਆਪ ਜ਼ਰੂਰ ਇਸ ਪਾਵਨ ਅਸਥਾਨ ਦੇ ਦਰਸ਼ਨ ਕਰਕੇ ਲਾਹਾ ਪ੍ਰਾਪਤ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।